ਪੁਲਿਸ ਨੇ ਸ਼ੁਰੂ ਕੀਤੀ ਨਵੀਂ ਮੁਹਿੰਮ। ਹਾਂਜੀ, ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਜਿੱਥੇ ਕੋਈ ਵੀ ਔਰਤ ਇਕੱਲੀ ਰਾਤ ਦਸ ਵਜੇ ਜਾਂ ਸਵੇਰੇ ਛੇ ਵਜੇ ਦੇ ਵਿਚਕਾਰ ਘਰ ਜਾਣ ਲਈ ਵਾਹਨ ਪ੍ਰਾਪਤ ਕਰਨ ਦੇ ਯੋਗ ਨਹੀਂ ਹੈ, ਉਹ ਪੁਲਿਸ ਹੈਲਪਲਾਈਨ ਨੰਬਰ ਇੱਕ ਹਜ਼ਾਰ ਇਕਾਨਵੇਂ ਅਤੇ ਇੱਕ ਨੰਬਰ ਹੋਰ ਆ ਮੈਂ ਮੈਂਸ਼ਨ ਕਰ ਦਾਂਗਾ, ਕਾਲ ਕਰ ਸਕਦੀਆਂ ਅਤੇ ਵਾਹਨਾਂ ਦੀ ਮੰਗ ਕਰ ਸਕਦੀਆਂ ਹਨ। ਬਹੁਤ ਹੀ ਵਧੀਆ ਯੋਜਨਾ ਪੁਲਿਸ ਵਾਲਿਆਂ ਨੇ ਕੱਢੀ ਹੈ, ਜਿੱਥੇ ਕਿ ਮੇਰੀਆਂ ਭੈਣਾਂ ਸੇਫ ਨਹੀਂ ਹਨ ਅਤੇ ਉਹਨਾਂ ਦੀ ਸੇਫਟੀ ਵਾਸਤੇ ਬਹੁਤ ਹੀ ਵਧੀਆ ਉਪਰਾਲਾ ਪੰਜਾਬ ਪੁਲਿਸ ਦਾ। ਤੁਸੀਂ ਇਸ ਨੰਬਰ 'ਤੇ ਜਦ ਵੀ ਕਾਲ ਕਰੋਗੇ, ਸੱਤ ਤੋਂ ਚੌਵੀ ਘੰਟੇ ਦੇ ਅੰਦਰ ਅੰਦਰ ਕੰਟਰੋਲ ਰੂਮ ਵਾਹਨ ਨਜ਼ਦੀਕੀ ਪੀ ਸੀ ਆਰ ਵਾਹਨ, ਐਸ ਐਸ ਓ ਵਾਹਨ ਉਸ ਨੂੰ ਸੁਰੱਖਿਆ ਢੰਗ ਨਾਲ ਉਸ ਦੀ ਮੰਜ਼ਿਲ 'ਤੇ ਲੈ ਜਾਵੇਗਾ। ਇਹ ਮੁਫਤ ਕੀਤਾ ਜਾਵੇਗਾ। ਇਸ ਸੰਦੇਸ਼ ਨੂੰ ਹਰ ਇੱਕ ਵਿਅਕਤੀ ਤੱਕ ਭੇਜ ਦਿਓ ਜਿਸ ਨੂੰ ਤੁਸੀਂ ਜਾਣਦੇ ਹੋ। ਇਹ ਨੰਬਰ ਆਪਣੀਆਂ ਆਪਣੀ ਪਤਨੀ, ਧੀਆਂ, ਭੈਣਾਂ, ਮਾਵਾਂ, ਦੋਸਤਾਂ ਅਤੇ ਉਹਨਾਂ ਸਾਰੀਆਂ ਔਰਤਾਂ ਨੂੰ ਭੇਜੋ ਜਿਸ ਨੂੰ ਤੁਸੀਂ ਜਾਣਦੇ ਹੋ। ਉਹਨਾਂ ਨੂੰ ਇਹ ਸੇਵ ਕਰਨ ਲਈ ਕਹੋ। ਸਾਰੇ ਮਰਦ ਕਿਰਪਾ ਕਰਕੇ ਸਾਰੀਆਂ ਔਰਤਾਂ ਨਾਲ ਸਾਂਝਾ ਕਰੋ ਜਿਸ ਨੂੰ ਤੁਸੀਂ ਜਾਣਦੇ ਹੋ। ਐਮਰਜੈਂਸੀ ਸਥਿਤੀ ਵਿੱਚ ਔਰਤਾਂ ਬਲੈਕ ਮੈਸੇਜ ਜਾਂ ਮਿਸ ਕਾਲ ਕਰ ਸਕਦੀਆਂ ਹਨ, ਤਾਂ ਜੋ ਤੁਹਾਡੀ ਸਥਿਤੀ ਨੂੰ ਪਤਾ ਤੁਹਾਡੀ ਸਥਿਤੀ ਪਤਾ, ਲੋਕੇਸ਼ਨ ਪਤਾ ਲੱਗ ਸਕੇ ਅਤੇ ਤੁਹਾਡੀ ਮਦਦ ਕਰ ਸਕੇ। ਪੂਰੇ ਭਾਰਤ ਵਿੱਚ ਲਾਗੂ ਹੈ। ਅਤੇ ਆਪਣੇ ਸਾਰੇ ਰਿਸ਼ਤੇਦਾਰ, ਭੈਣ ਭਰਾਵਾਂ ਤਾਈਂ ਇਹ ਮੈਸੇਜ ਨੂੰ ਸਾਂਝਾ ਕਰ ਦਿਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਮੇਰੇ ਵੀਰ, ਤਾਂ ਜੋ ਆਪਣੀਆਂ ਧੀਆਂ ਭੈਣਾਂ ਸੇਫ ਹੋ ਜਾਣ। ਤੁਸੀਂ ਆਹ ਦੇਖਿਆ ਹੀ ਆ ਪਿੱਛੇ ਜਿਹੇ ਆਹ ਜਿਹੜੀ ਵੀਡੀਓ ਡਾਕਟਰ ਵਾਲੀ ਚੱਲ ਰਹੀ ਹੈ, ਭੈਣ ਨਾਲ ਕਿਸ ਤਰ੍ਹਾਂ ਉਹਨਾਂ ਜ਼ਾਲਮਾਂ ਨੇ ਸਲੂਕ ਕੀਤਾ ਹੈ। ਅਤੇ ਆਪਾਂ ਸਾਰੇ ਰਲ ਕੇ ਇਹ ਕੰਮ, ਇਹ ਮੈਸੇਜ ਸਾਰਿਆਂ ਤੱਕ ਪਹੁੰਚਾਈਏ ਅਤੇ ਮੇਰੇ ਵੀਰ ਵੱਧ ਤੋਂ ਵੱਧ ਇਹ ਮੈਸੇਜ ਪਹੁੰਚਾ ਦਿਓ। ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਵੀਰਾਂ।